मैं सबसे बड़े लोकतांत्रिक देश का मुखिया होने के नाते बात कह रहा हूँ। ਉਹ ਗੱਲ ਇੱਥੋਂ ਕਰਦੇ ਨੇ, ਲੇਕਿਨ ਲੋਕਤੰਤਰ ਕਿੱਥੇ ਆ, ਉਹ ਲੱਭ ਨਹੀਂ ਰਿਹਾ।
ਪਰ ਸੁਨੀਲ ਜਾਖੜ ਦਾ ਬਿਆਨ ਆਇਆ ਜੀ, ਕਹਿੰਦਾ ਜਿਹੜੇ ਲੋਕ ਜਾ ਰਹੇ ਨੇ ਸਿਆਸਤ ਕਰਨ ਜਾ ਰਹੇ ਨੇ।
ਸੁਨੀਲ ਜਾਖੜ ਕੌਣ ਹੈ? ਮੌਕੇ ਦਾ ਕੀ ਅਹੁਦਾ ਉਹਦੇ ਕੋਲੇ? ਉਹਨਾਂ ਦਾ ਸਾਨੂੰ ਚਿੱਠੀ ਆਈ ਤਾਂ ਹੀ ਗਏ ਨਾ। ਹੁਣ ਟੈਲੀਵਿਜ਼ਨ ਤੇ ਸਾਨੂੰ ਕੋਈ ਸਮਾਂ, ਕੋਈ ਤਰੀਕ, ਕੋਈ ਚਿੱਠੀ ਦਿੱਤੀ ਉਹਨਾਂ ਨੇ? ਇਹ ਤੇ ਖਿਆਲੀ ਗੱਲਾਂ ਨੇ ਤੇ ਲੋਕਾਂ ਨੂੰ ਭਰਮਾਉਣ ਦੀਆਂ ਗੱਲਾਂ ਨੇ, ਲੇਕਿਨ ਲੋਕ ਜਾਣ ਚੁੱਕੇ ਆ ਵੀ ਇਹ ਇੰਨੇ ਕੁ ਕਰਖਤ ਹੋ ਚੁੱਕੇ, ਇੰਨੇ ਕੁ ਨਿਰਦਈ ਹੋ ਚੁੱਕੇ, ਇਹਨਾਂ ਵਾਸਤੇ ਜਾਨਾਂ ਦੀ ਕੋਈ ਗੱਲ ਨਹੀਂ। ਸੁਨੀਲ ਜਾਖੜ ਜੀ ਉਹ ਕਹਿੰਦੇ ਵੀ ਡੱਲੇਵਾਲ ਦੀ ਸਿਹਤ ਦੀ ਪਰਵਾਹ ਕਰੋ। ਡੱਲੇਵਾਲ ਕਹਿੰਦੇ ਮੇਰੀ ਸਿਹਤ ਵਿਗੜੀ ਕਿਉਂ, ਉਹਦੀ ਪਰਵਾਹ ਕਰੋ। ਮੈਨੂੰ ਭੁੱਖ ਹੜਤਾਲ ਤੇ ਮਰਨ ਵਰਤ ਤੇ ਕਿਉਂ ਜਾਣਾ ਪਿਆ? ਤੁਸੀਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕੀਤਾ, ਤੁਸੀਂ ਕੀਤੇ ਹੋਏ ਵਾਅਦਿਆਂ ਨੂੰ ਲਾਗੂ ਨਹੀਂ ਕੀਤਾ, ਤਾਂ ਕਰਕੇ ਮੈਨੂੰ ਡਿਸੀਜਨ ਲੈਣਾ ਪਿਆ।
ਹਰਿਆਣਾ ਨੇ ਲਾਗੂ ਕਰਤੀਆਂ ਜੀ, ਕਹਿੰਦੇ 23 ਫਸਲਾਂ ਤੇ ਐਮਐਸਪੀ ਦਵਾਂਗੇ। ਤੁਹਾਡੀ ਡਿਬੇਟ ਵੀ ਚੱਲ ਰਹੀ ਸੀਗੀ। ਸੋਹੀ ਸਾਹਿਬ ਕਹਿੰਦੇ ਜੀ, ਕਹਿੰਦੇ ਤੁਹਾਨੂੰ ਨੌਲੇਜ ਨਹੀਂ ਹੈਗੀ, ਪੰਜਾਬ ਸਰਕਾਰ ਤੋਂ ਮੰਗੋ।
ਮੈਂ ਸੋਹੀ ਸਾਹਿਬ ਨੂੰ ਕਿਹਾ ਸੀ, ਸੋਹੀ ਸਾਹਿਬ ਜੀ, ਪੰਜਾਬ ਦਾ ਝੋਨਾ ਤੇ ਕਣਕ ਕਿਹਨੇ ਖਰੀਦੀ? ਆਂਦਾ ਸੈਂਟਰ ਨੇ। ਹਰਿਆਣੇ ਦਾ ਕਿਹਨੇ ਕੀਤੀ? ਆਂਦਾ ਸੈਂਟਰ ਨੇ। ਫਿਰ ਸਟੇਟ ਦਾ ਮਸਲਾ ਕਿੱਥੋਂ ਰਹਿ ਗਿਆ? ਜੇ ਸਟੇਟ ਦਾ ਮਸਲਾ ਸੀ ਤੇ ਜਦੋਂ ਤਿੰਨੋਂ ਕਾਲੇ ਕਾਨੂੰਨ ਥੋਪੇ ਸੀ, ਉਦੋਂ ਕੇਂਦਰ ਕਿਉਂ ਆਪਣੇ ਪਾਲੇ 'ਚ ਪਾ ਗਿਆ?
ਹਰਿਆਣਾ ਸਰਕਾਰ ਨੇ ਕਰਤਾ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਰਿਆਣਾ ਨੇ ਸ਼ੋਸ਼ਾ ਛੱਡਿਆ ਵੀ ਤਾਂ ਕਿ ਅਸੀਂ ਉਲਝਾ ਦਈਏ ਮਸਲੇ ਨੂੰ। ਸੈਂਕੜੇ ਕਾਨੂੰਨ ਬਣੇ ਜਿਹੜੇ ਬਣੇ ਹੋਏ ਲਾਗੂ ਨਹੀਂ ਹੋਏ ਹੋਏ, ਉਸੇ ਤਰ੍ਹਾਂ ਇਹਨੂੰ ਬਣਾ ਕੇ ਠੰਡੇ ਬਸਤੇ ਪਾ ਦੇਣਗੇ।
ਉਹਨਾਂ ਦਾ ਇੱਕ ਹੋਰ ਵੀ ਉਹਨਾਂ ਨੇ ਬਿਆਨ ਦਿੱਤਾ ਜੀ, ਕਹਿੰਦੇ ਤੁਸੀਂ ਲਾਸ਼ਾਂ ਦੇ ਸਿਰ ਤੇ ਰਾਜਨੀਤੀ ਕਰ ਰਹੇ ਹੋ।
ਸ਼ੁਭਕਰਨ ਨੂੰ ਤੁਸੀਂ ਸ਼ਹੀਦ ਕੀਤਾ, ਪੰਜ ਕਿਸਾਨਾਂ ਦੇ ਅੱਖਾਂ ਲਈਆਂ, ਲਾਸ਼ਾਂ ਦੀ ਰਾਜਨੀਤੀ ਤੁਸੀਂ ਕੀਤੀ, 700 ਪਹਿਲੋਂ ਲੈ। ਤੇ ਜਿਹੜੀ ਗੱਲ ਤੁਸੀਂ ਕਹਿੰਦੇ ਵੀ ਗਰੀਬ ਕਿਸਾਨਾਂ ਨੂੰ ਮਾਰ ਦਿਓ, ਤੇ ਹੁਣ ਤਾਂ ਸਾਡਾ ਜਰਨੈਲ ਪਿਆ ਹੈ। ਉਹਨੇ ਫੈਸਲਾ ਕਿਉਂ ਲਿਆ ਵੀ ਮੇਰੇ ਕਿਸਾਨ ਨਹੀਂ ਫੱਟੜ ਹੋਣੇ ਚਾਹੀਦੇ, ਮੇਰੇ ਕਿਸਾਨ ਨਹੀਂ ਕਿਸੇ ਦਿੱਕਤ ਆਉਣੀ ਚਾਹੀਦੀ, ਮੈਂ ਲੈਣਾ, ਮੈਂ ਜਾਣਾ। ਲਾਸ਼ਾਂ ਦੀ ਰਾਜਨੀਤੀ ਇਹ ਬੀਜੇਪੀ ਵਾਲੇ, ਆਰਐਸਐਸ ਵਾਲੇ ਕਰਦੇ ਆ, ਨਾ ਕਿ ਕਿਸਾਨ ਕਰਦੇ।
ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਆਇਆ ਜੀ, ਕਹਿੰਦੇ ਇਹਦਾ ਹੱਲ ਕਰਨਾ ਪੈਣਾ, ਇਹ ਅੱਖਾਂ ਮੀਚਣ ਨਾਲ ਬਿੱਲੀ ਨਹੀਂ ਭੱਜਦੀ।
29 ਦਿਨਾਂ ਬਾਅਦ ਉਹਨਾਂ ਵੀ ਅੱਖਾਂ ਖੋਲੀਆਂ, ਉਹਨਾਂ ਦਾ ਧੰਨਵਾਦ ਕਰਦੇ ਹਾਂ। 29 ਦਿਨ ਤੱਕ ਉਹਨਾਂ ਦੀਆਂ ਅੱਖਾਂ ਬੰਦ ਸੀ, ਉਹ ਵੀ ਅੱਖਾਂ ਬਿੱਲੀ ਨੂੰ ਵੇਖ ਕੇ ਮੀਚੀਆਂ ਹੋਈਆਂ ਸੀ ਉਹਨਾਂ ਨੇ। ਜਿਹੜੇ ਚਾਹੁੰਦੇ ਵੀ ਡੱਲੇਵਾਲ ਦਾ ਕੰਡਾ ਨਿਕਲ ਜੇ, ਉਹ ਭਾਵੇਂ ਨਾ ਆਉਣ, ਬਾਕੀ ਸਾਰੇ ਇੱਥੇ ਆ ਰਹੇ।
ਰੜਕਦੇ ਨੇ ਜੀ ਅੱਖਾਂ 'ਚ?
ਬਿਲਕੁਲ ਰੜਕਦੇ ਨੇ।
ਕਿਸਾਨੀ ਅੰਦੋਲਨ ਖਨੌਰੀ ਤੇ ਮੌਜੂਦ ਆ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਜਿਹੜਾ ਇੱਕ ਮਹੀਨਾ ਪੂਰਾ ਹੋ ਗਿਆ ਹੈ, ਉਹਨਾਂ ਦੇ ਹਾਲਾਤ ਨੇ ਜਿਹੜੇ ਦਿਨ ਪਰ ਦਿਨ ਨਾਜ਼ੁਕ ਬਣਦੇ ਜਾ ਰਹੇ ਨੇ। ਸੋ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਲਖਵਿੰਦਰ ਸਿੰਘ ਔਲਖ ਨੇ, ਗੱਲ ਕਰਦੇ ਹਾਂ। ਹਾਂਜੀ ਔਲਖ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ ਸਰਕਾਰਾਂ ਦੇ ਰਵੱਈਏ ਨੂੰ? ਅੰਨਦਾਤੇ ਨੂੰ ਆਪਣੀ ਹੋਂਦ ਬਚਾਉਣ ਦੇ ਲਈ, ਲੋਕਾਂ ਦੀ ਰੋਜੀ ਰੋਟੀ ਬਚਾਉਣ ਦੇ ਲਈ ਅੱਜ ਅੰਨ ਛੱਡਣਾ ਪੈ ਰਿਹਾ ਜੀ।
ਦੇਖੋ, ਬਹੁਤ ਦੁੱਖ ਦੀ ਘੜੀ ਆ।
ਵੀ ਜਿਹੜਾ ਸਾਡਾ ਮਾਨਯੋਗ ਪ੍ਰਧਾਨ ਮੰਤਰੀ ਜਦੋਂ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ, ਉਹ ਗੱਲ ਹੀ ਇੱਥੋਂ ਸੋਚਦੇ ਆ, मैं सबसे बड़े लोकतांत्रिक देश का मुखिया होने के नाते बात कह रहा हूँ। ਉਹ ਗੱਲ ਇੱਥੋਂ ਕਰਦੇ ਨੇ, ਲੇਕਿਨ ਲੋਕਤੰਤਰ ਕਿੱਥੇ ਆ, ਉਹ ਲੱਭ ਨਹੀਂ ਰਿਹਾ। ਜਦੋਂ ਅਸੀਂ ਪਹਿਲੋਂ ਮੋਰਚਾ ਲਾਇਆ, 378 ਦਿਨ ਦਿੱਲੀ ਦੀ ਬਰੂਹਾਂ ਤੇ ਰਹੇ। 9 ਦਸੰਬਰ ਨੂੰ ਪਹਿਲੋਂ ਪਹਿਲੋਂ ਚਿੱਠੀ ਆਉਂਦੀ, ਪਰ ਚਿੱਠੀ ਦਾ ਸੋਧ ਕਰਕੇ 9 ਦਸੰਬਰ 2021 ਨੂੰ ਚਿੱਠੀ ਆਉਂਦੀ ਆ। ਉਹ ਚਿੱਠੀ ਦੇ ਵਿੱਚ ਮੰਗਾਂ ਮੰਨੀਆਂ ਜਾਂਦੀਆਂ। 2014 ਜਦੋਂ ਮਾਨਯੋਗ ਪ੍ਰਧਾਨ ਮੰਤਰੀ ਘੋਸ਼ਣਾ ਪੱਤਰ ਪਾਉਂਦੇ ਆ ਉਦੋਂ, 2011 'ਚ ਜਦੋਂ ਸਮੇਂ ਦੇ ਮੁੱਖ ਮੰਤਰੀ ਹੁੰਦੇ ਆ, ਮਾਨਯੋਗ ਪੂਰਵ ਮੁੱਖ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਲਿਖਤ ਦੇ ਵਿੱਚ ਚਿੱਠੀ ਪਾਉਂਦੇ ਆ, ਕਿਉਂਕਿ ਉਹ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਮੈਨ ਸੀ ਉਦੋਂ, ਗੁਜਰਾਤ ਦੇ ਮੁੱਖ ਮੰਤਰੀ ਸੀ ਜਦੋਂ। ਉਹ ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ, ਜਿਹੜੀਆਂ ਗੱਲਾਂ ਲਿਖ ਕੇ ਦਿੱਤੀਆਂ, ਜਿਹੜੀਆਂ ਗੱਲਾਂ ਉਹਨਾਂ ਨੇ ਮੰਨੀਆਂ, ਜਿਹੜੀਆਂ ਮੰਗਾਂ ਉਹਨਾਂ ਨੇ ਜਿਹੜੀਆਂ ਮੰਨ ਰੱਖੀਆਂ ਨੇ ਲਿਖਤ ਦੇ ਵਿੱਚ ਤੇ ਮੌਖਿਕ ਦੇ ਵਿੱਚ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਸੰਘਰਸ਼ ਕੀਤਾ। ਅੱਜ 317 ਦਿਨ ਹੋ ਗਏ, ਸ਼ੰਭੂ, ਖਨੌਰੀ ਤੇ ਰਤਨਪੁਰਾ ਮੋਰਚੇ ਬੈਠੇ ਆ। 13 ਫਰਵਰੀ, 14 ਫਰਵਰੀ ਤੇ 21 ਫਰਵਰੀ ਨੂੰ ਦੋ ਸਾਡੇ ਤੇ ਤਸ਼ੱਦਦ ਹੋਇਆ, ਉਹ ਪਿੰਡੇ ਤੇ ਝੱਲਿਆ। ਸ਼ੁਭਕਰਨ ਨੂੰ ਸ਼ਹੀਦ ਕਰਵਾਇਆ, 21 ਸਾਲਾਂ ਦਾ ਨੂੰ ਸ਼ੁਭਕਰਨ ਨੂੰ ਸਿੱਧੀ ਗੋਲੀ ਨਾਲ ਸ਼ਹੀਦ ਕਰਦੇ ਆ। ਇੰਨਾ ਕੁਝ ਹੋਣ ਤੋਂ ਬਾਅਦ ਜਦੋਂ ਸਰਕਾਰ ਤੇ ਜੂੰ ਨਹੀਂ ਰੇਂਗੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਫੈਸਲਾ ਲਿਆ ਵੀ 26 ਨਵੰਬਰ ਨੂੰ ਮੈਂ ਮਰਨ ਵਰਤ ਤੇ ਬੈਠੂੰਗਾ। ਜਦੋਂ 26 ਨੂੰ ਬੈਠਣਾ ਸੀ ਸਵੇਰੇ 2:30 ਵਜੇ, ਫਿਰ ਪੰਜਾਬ ਦੀ ਸਰਕਾਰ ਨੇ, ਪ੍ਰਸ਼ਾਸਨ ਨੇ ਉਹਨਾਂ ਨੂੰ ਕਿਡਨੈਪ ਕਰ ਲਿਆ, ਟਰਾਲੀ ਤੋੜ ਕੇ ਚੁੱਕ ਕੇ ਲੈ ਗਏ। ਲੇਕਿਨ ਸਾਡੀ ਜਿਹੜਾ ਲੇਅਰ ਸੀ, ਜਿਹੜਾ ਇੱਕ ਅਸੀਂ ਸਿਸਟਮ ਬਣਾ ਰੱਖਿਆ ਸੀ, ਉਹ ਸਿਸਟਮ ਦੇ ਤਹਿਤ ਜਿਹੜਾ ਦੂਸਰਾ ਸੀ ਰੋਡ ਮੈਪ ਤਿਆਰ ਕਰ ਰੱਖਿਆ ਸੀ, ਸੁਖਜੀਤ ਸਿੰਘ ਹਰਦੋ ਝੰਡੇ ਬਹਿ ਗਿਆ। ਸਰਕਾਰ ਨੂੰ ਬੈਕਫੁੱਟ ਤੇ ਆਉਣਾ ਪਿਆ ਵੀ ਉਹਨਾਂ ਦੇ ਇੱਕ ਨੂੰ ਚੁੱਕਿਆ ਸੀ, ਉਹ ਦੋ ਹੋ ਗਏ। ਡੱਲੇਵਾਲ ਜੀ ਨੇ ਡੀਐਮਸੀ ਲੁਧਿਆਣਾ 'ਚ ਰੱਖ ਲਿਆ, ਉਹਨਾਂ ਇੱਥੇ ਰੱਖ ਲਿਆ। ਫਿਰ ਸਰਕਾਰ ਪਿੱਛੇ ਆਈ, ਉਹਨਾਂ ਨੂੰ ਰਿਹਾ ਕੀਤਾ, ਉਹਨਾਂ ਦਾ ਕੰਟੀਨਿਊ ਕੀਤਾ। ਉਸ ਦੇ ਵਿੱਚ ਉਦੋਂ ਤੋਂ ਲੈ ਕੇ ਹੁਣ ਤੱਕ ਉਤਾਰ ਚੜ੍ਹਾਅ ਜਿਹੜੇ ਹੈ ਸਿਹਤ ਦੇ ਵੀ ਆਏ, ਧਾਰਮਿਕ, ਰਾਜਨੀਤਿਕ, ਸਮਾਜਿਕ ਸੰਗਠਨ, ਭਰਾਤਰੀ ਜਥੇਬੰਦੀਆਂ, ਵੱਖ-ਵੱਖ ਧਰਮਾਂ ਦੇ ਲੋਕ, ਸਾਰੇ ਲੋਕਾਂ ਨੇ ਇਹਨਾਂ 30 ਦਿਨਾਂ ਜਾਂ 30ਵਾਂ ਦਿਨ ਹੈ, ਮਹੀਨਾ ਹੋ ਗਿਆ, ਸਾਰਿਆਂ ਨੇ ਮੋਰਚੇ ਨੂੰ ਹਮਾਇਤ ਕਰਨ ਆਏ, ਸਾਰੇ ਮਿਲੇ। ਉਸ ਦੌਰਾਨ ਪੰਜਾਬ ਦਾ ਪ੍ਰਸ਼ਾਸਨ ਆਉਂਦਾ ਰਿਹਾ। ਇੱਕ ਦਿਨ ਇਹ ਵੀ ਆਇਆ ਵੀ ਡੀਜੀਪੀ ਪੰਜਾਬ ਤੇ ਮਯੰਕ ਮਿਸ਼ਰਾ, ਜਿਹੜਾ ਹੋਮ ਅਫੇਅਰ ਮਿਨਿਸਟਰੀ ਦਾ ਡਾਇਰੈਕਟਰ ਹੈ ਭਾਰਤ ਦਾ, ਦਿੱਲੀ ਤੋਂ, ਉਹ ਵੀ ਆਇਆ, ਚਰਚਾ ਹੋਈ, ਧਾਰਮਿਕ ਸ਼ਖਸੀਅਤਾਂ ਆਈਆਂ, ਸਿੰਘ ਸਾਹਿਬ ਆਏ, ਗਿਆਨੀ ਹਰਪ੍ਰੀਤ ਜੀ, ਸਾਰੇ ਲੋਕ, ਸ਼ਾਹੀ ਇਮਾਮ ਆਇਆ, ਮੁਸਲਿਮ ਧਰਮ ਤੋਂ ਸ਼ਾਹੀ ਇਮਾਮ ਆਇਆ, ਹਿੰਦੂ ਧਰਮ ਤੋਂ ਪਟਿਆਲਾ ਤੋਂ ਜਿਹੜੇ ਕਾਲੀ ਮਾਤਾ ਮੰਦਿਰ ਦੇ ਮੁਖੀ ਨੇ ਉਹ ਆਏ, ਸਾਰੇ ਧਰਮਾਂ ਦੇ ਲੋਕ ਆਏ। ਇੱਕ ਪਲ ਸਾਡੇ ਕੋਲ ਇਹ ਵੀ ਆਇਆ, ਜਦੋਂ ਕੁਝ ਦਿਨ ਪਹਿਲਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਇਸ਼ਨਾਨ ਕਰਵਾਉਂਦੇ ਆ ਤਾਂ ਜਾਂਦੇ ਹੋਏ ਉਹ ਬੇਹੋਸ਼ ਹੋ ਜਾਂਦੇ, ਗਿਰ ਜਾਂਦੇ ਆ। ਉਹ ਪਲ ਸਾਡੇ ਅੱਖਾਂ ਦੇ ਅੱਗੇ ਘੁੰਮ ਰਿਹਾ। ਇਹਨਾਂ ਚੋਂ ਨਿਕਲਦੇ ਨਿਕਲਦੇ ਅਸੀਂ ਕੈਬਨ ਬਣਾਇਆ ਵੀ ਲੋਕਾਂ ਦੀ, ਡੱਲੇਵਾਲ ਜੀ ਦੀ ਭਾਵਨਾ ਸੀ, ਜਿਹੜੇ ਲੋਕ ਆਉਂਦੇ ਆ ਮੈਨੂੰ ਉਹਨਾਂ ਦੇ ਮੈਂ ਦਰਸ਼ਨ ਕਰ ਸਕਾਂ, ਉਹਨਾਂ ਦੇ ਮੈਂ ਦੇਖ ਸਕਾਂ।
ਤੇ ਉਹ ਮੈਨੂੰ ਦੇਖ ਸਕਣ ਤਾਂ ਕਿ ਮੈਨੂੰ ਐਨਰਜੀ ਮਿਲਦੀ ਰਹੇ।
ਪਰ ਸੁਨੀਲ ਜਾਖੜ ਦਾ ਬਿਆਨ ਆਇਆ ਜੀ, ਕਹਿੰਦਾ ਜਿਹੜੇ ਲੋਕ ਜਾ ਰਹੇ ਨੇ ਸਿਆਸਤ ਕਰਨ ਜਾ ਰਹੇ ਨੇ, ਸੈਂਟਰ ਸਰਕਾਰ ਤਾਂ ਗੱਲਬਾਤ ਕਰਨ ਲਈ ਤਿਆਰ ਆ, ਮਸਲੇ ਦਾ ਹੱਲ ਕਰਨ ਲਈ ਤਿਆਰ ਆ, ਇਹ ਲੋਕ ਨੇ ਜਿਹੜੇ ਸਿਆਸਤ ਕਰਦੇ ਨੇ ਸਿਰਫ ਫੋਟੋ ਪਾਉਣ ਜਾਂਦੇ ਨੇ।
ਸੁਨੀਲ ਜਾਖੜ ਕੌਣ ਹੈ? ਮੌਕੇ ਦਾ ਕੀ ਅਹੁਦਾ ਉਹਦੇ ਕੋਲੇ?
ਉਹ ਪ੍ਰਧਾਨ ਹੈ ਜੀ ਇਸ ਸਮੇਂ।
ਭਾਜਪਾ ਦਾ ਪ੍ਰਧਾਨ ਪੰਜਾਬ ਨਾਲ ਮਾਨਯੋਗ ਸੁਨੀਲ ਜਾਖੜ ਜੀ ਨੇ, ਤੇ ਉਹ ਕਮੈਂਟ ਕਰ ਰਹੇ ਨੇ, ਉਹ ਆਪ ਗੱਲ ਕਿਉਂ ਨਹੀਂ ਕਰਾਉਂਦੇ? ਉਹ ਅੱਗੇ ਆਉਣ। ਰਮਨੀਤ ਬਿੱਟੂ ਮੰਤਰੀ ਆ, ਉਹ ਬਿਆਨ ਦਿੰਦਾ, ਟੈਲੀਵਿਜ਼ਨ ਨੇ ਤਾਂ ਨਹੀਂ ਸੱਦਣਾ। ਪਹਿਲੋਂ 8 ਫਰਵਰੀ ਨੂੰ, 12 ਫਰਵਰੀ ਨੂੰ, 15 ਫਰਵਰੀ ਨੂੰ, 18 ਫਰਵਰੀ ਨੂੰ ਚਾਰ ਮੀਟਿੰਗਾਂ ਹੋਈਆਂ। ਦਿੱਲੀ ਦੇ ਵਜ਼ੀਰ ਆਏ, ਪੰਜਾਬ ਦੇ ਮੁੱਖ ਮੰਤਰੀ ਰਹੇ, ਉਹਨਾਂ ਦਾ ਸਾਨੂੰ ਚਿੱਠੀ ਆਈ ਤਾਂ ਹੀ ਗਏ ਨਾ। ਹੁਣ ਟੈਲੀਵਿਜ਼ਨ ਤੇ ਸਾਨੂੰ ਕੋਈ ਸਮਾਂ, ਕੋਈ ਤਰੀਕ, ਕੋਈ ਚਿੱਠੀ ਦਿੱਤੀ ਉਹਨਾਂ ਨੇ? ਇਹ ਤੇ ਖਿਆਲੀ ਗੱਲਾਂ ਨੇ, ਇਹ ਤੇ ਲੋਕਾਂ ਨੂੰ ਭਰਮਾਉਣ ਦੀਆਂ ਗੱਲਾਂ ਨੇ। ਲੇਕਿਨ ਲੋਕ ਜਾਣ ਚੁੱਕੇ ਆ ਵੀ ਇਹ ਇੰਨੇ ਕੁ ਕਰਖਤ ਹੋ ਚੁੱਕੇ, ਇੰਨੇ ਕੁ ਨਿਰਦਈ ਹੋ ਚੁੱਕੇ, ਇਹਨਾਂ ਵਾਸਤੇ ਜਾਨਾਂ ਦੀ ਕੋਈ ਗੱਲ ਨਹੀਂ। ਇਸ ਕਰਕੇ ਸੁਨੀਲ ਜਾਖੜ ਜੀ ਉਹ ਕਹਿੰਦੇ ਵੀ ਡੱਲੇਵਾਲ ਦੀ ਸਿਹਤ ਦੀ ਪਰਵਾਹ ਕਰੋ। ਡੱਲੇਵਾਲ ਕਹਿੰਦੇ ਮੇਰੀ ਸਿਹਤ ਵਿਗੜੀ ਕਿਉਂ, ਉਹਦੀ ਪਰਵਾਹ ਕਰੋ ਵੀ ਮੇਰੀ ਸਿਹਤ ਦਾ ਵਿਗੜਨ ਦਾ ਕਾਰਨ ਕੀ ਆ, ਮੈਨੂੰ ਭੁੱਖ ਹੜਤਾਲ ਤੇ ਮਰਨ ਵਰਤ ਤੇ ਕਿਉਂ ਜਾਣਾ ਪਿਆ। ਕਾਰਨ ਇਹ ਆ ਵੀ ਤੁਸੀਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕੀਤਾ, ਤੁਸੀਂ ਕੀਤੇ ਹੋਏ ਵਾਅਦਿਆਂ ਨੂੰ ਲਾਗੂ ਨਹੀਂ ਕੀਤਾ, ਤਾਂ ਕਰਕੇ ਮੈਨੂੰ ਡਿਸੀਜਨ ਲੈਣਾ ਪਿਆ।
ਬਹੁਤ ਸਾਰੇ ਬੀਜੇਪੀ ਦੇ ਆਗੂ ਇਹ ਕਹਿੰਦੇ ਨੇ ਜੀ, ਕਹਿੰਦੇ ਇਹ ਤਾਂ ਸਟੇਟ ਸਬਜੈਕਟ ਆ, ਹਰਿਆਣਾ ਨੇ ਲਾਗੂ ਕਰਤੀਆਂ ਜੀ, ਕਹਿੰਦੇ 23 ਫਸਲਾਂ ਤੇ ਐਮਐਸਪੀ ਦੇਵਾਂਗੇ। ਤੁਹਾਡੀ ਡਿਬੇਟ ਵੀ ਚੱਲ ਰਹੀ ਸੀਗੀ, ਸੋਹੀ ਸਾਹਿਬ ਕਹਿੰਦੇ ਜੀ, ਕਹਿੰਦੇ ਤੁਹਾਨੂੰ ਨੌਲੇਜ ਹੀ ਨਹੀਂ ਹੈਗੀ, ਪੰਜਾਬ ਸਰਕਾਰ ਤੋਂ ਮੰਗੋ।
ਸੋਹੀ ਸਾਹਿਬ ਨੇ ਜਿਹੜੇ, ਉਹਨਾਂ ਨੂੰ ਇਹ ਹੁੰਦਾ ਵੀ ਜਿੰਨਾ ਆਪਾਂ ਵੱਧ ਰੌਲਾ ਪਾਵਾਂਗੇ ਓਨਾ ਸਾਨੂੰ ਅਹੁਦਾ ਮਿਲ ਜੂਗਾ। ਮੈਂ ਸੋਹੀ ਸਾਹਿਬ ਨੂੰ ਕਿਹਾ ਸੀ, ਸੋਹੀ ਸਾਹਿਬ ਜੀ, ਪੰਜਾਬ ਦਾ ਝੋਨਾ ਤੇ ਕਣਕ ਕਿਹਨੇ ਖਰੀਦੀ? ਆਂਦਾ ਸੈਂਟਰ ਨੇ। ਹਰਿਆਣੇ ਦਾ ਕਿਹਨੇ ਕੀਤੀ? ਆਂਦਾ ਸੈਂਟਰ ਨੇ। ਫਿਰ ਸਟੇਟ ਦਾ ਮਸਲਾ ਕਿੱਥੋਂ ਰਹਿ ਗਿਆ? ਜੇ ਸਟੇਟ ਦਾ ਮਸਲਾ ਸੀ ਤੇ ਜਦੋਂ ਤਿੰਨੋਂ ਕਾਲੇ ਕਾਨੂੰਨ ਥੋਪੇ ਸੀ, ਉਦੋਂ ਕੇਂਦਰ ਕਿਉਂ ਆਪਣੇ ਪਾਲੇ 'ਚ ਪਾ ਗਿਆ? ਜੇ ਸਟੇਟ ਦਾ ਮਸਲਾ ਸੀ ਤੇ ਇਹ ਦੱਸੋ ਵੀ ਫੰਡ ਕਿੱਥੋਂ ਆਉਣਗੇ, ਉਹਦਾ ਭੰਡਾਰਨ ਕਿੱਥੇ ਹੋਊਗਾ, ਉਹਦਾ ਜਿਹੜਾ ਮੰਡੀਕਰਨ ਹੈ, ਜਿਹੜਾ ਉਸ ਤੋਂ ਬਾਅਦ ਸਰਕਾਰ ਨੇ ਲੈਣਾ ਹੈ, ਉਹ ਕਿੱਥੇ ਜਾਊਗਾ? ਇਹ ਮਸਲਾ ਸਟੇਟ ਦਾ ਨਹੀਂ ਹੈ। ਬਿਨਾਂ ਸੈਂਟਰ ਦੇ ਇਨਵੈਸਟਮੈਂਟ ਤੋਂ, ਬਿਨਾਂ ਸੈਂਟਰ ਦੀ ਫੰਡਿੰਗ ਤੋਂ ਕੋਈ ਵੀ ਸਟੇਟ ਸਕਸ਼ਮ ਨਹੀਂ ਹੈ। ਦੱਸਣ ਨਾ ਫੰਡ ਕਿੱਥੋਂ ਲਊਗਾ? ਫੰਡ ਨਹੀਂ ਆਉਂਦਾ।
ਫਿਰ ਤੁਸੀਂ ਹਰਿਆਣੇ ਦੇ ਵਸਨੀਕ ਹੋ ਜੀ, ਹਰਿਆਣਾ ਸਰਕਾਰ ਨੇ ਕਰਤਾ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਰਿਆਣਾ ਨੇ ਸ਼ੋਸ਼ਾ ਛੱਡਿਆ ਹੈ ਵੀ ਤਾਂ ਕਿ ਅਸੀਂ ਉਲਝਾ ਦਈਏ ਮਸਲੇ ਨੂੰ। ਬਹੁਤ ਸਾਰੇ ਐਵੇਂ ਦੇ ਕਾਨੂੰਨ ਬਣੇ ਹੋਏ ਆ, ਸੈਂਕੜੇ ਕਾਨੂੰਨ ਬਣੇ ਆ, ਜਿਹੜੇ ਬਣੇ ਹੋਏ ਆ, ਲਾਗੂ ਨਹੀਂ ਹੋਏ ਹੋਏ। ਉਸੇ ਤਰ੍ਹਾਂ ਇਹਨੂੰ ਬਣਾ ਕੇ ਠੰਡੇ ਬਸਤੇ ਪਾ ਦੇਣਗੇ। ਜਦੋਂ ਮਸਲਾ ਹੀ ਸੈਂਟਰ ਦਾ ਹੈ, ਕੱਲਾ ਸਟੇਟ ਕਿਵੇਂ ਲੈ ਲੂਗਾ? ਜਦੋਂ ਏਜੰਸੀਆਂ ਨੇ ਸੈਂਟਰ ਦੀ ਨੇ ਖਲੋਣਾ ਹੈ। ਫੂਡ ਕਾਰਪੋਰੇਸ਼ਨ ਆਫ ਇੰਡੀਆ ਕੌਣ ਹੈ? ਸੈਂਟਰ ਦੀ ਏਜੰਸੀ ਹੈ। ਉਹ ਸੈਂਟਰ ਨੇ ਲਊਗੇ ਤੇ ਦਊਗੇ ਨਾ। ਫੂਡ ਕਾਰਪੋਰੇਸ਼ਨ ਆਫ ਇੰਡੀਆ ਨੂੰ ਜਦੋਂ ਸਮਾਨ ਦੇਣਾ ਹੈ, ਉਹ ਸੈਂਟਰ ਲਊਗਾ ਨਾ। ਇਸ ਕਰਕੇ ਉਲਝਾਇਆ ਜਾ ਰਿਹਾ ਮਸਲੇ ਨੂੰ। ਤੇ ਇਹ ਦੋਨੋਂ ਚੀਜ਼ਾਂ, ਹਾਂ ਠੀਕ ਹੈ, ਸੈਂਟਰਾਂ ਨੂੰ ਪਾਵਰ ਦੇ ਦੇਣ, ਸੈਂਟਰ ਸਟੇਟਾਂ ਨੂੰ ਪਾਵਰ ਦੇ ਦੇ ਸਾਰੀ, ਫੈਡਰਲ ਸਿਸਟਮ ਨੂੰ ਮਜ਼ਬੂਤ ਕਰਨ ਨਹੀਂ ਹੈ। ਇਹ ਸਿਰਫ ਇਸ ਅੰਦੋਲਨ ਨੂੰ ਡੀਰੇਲ ਕਰਨ ਵਾਸਤੇ, ਇਹਨਾਂ ਮੰਗਾਂ ਨੂੰ ਛੱਡਣ ਵਾਸਤੇ। ਮੰਗਾਂ ਜਿਹੜੀਆਂ ਹੈਗੀਆਂ, ਸਭ ਤੋਂ ਵੱਡੀ ਗੱਲ ਜਿਹੜੀ ਪਾਰਲੀਮੈਂਟਰੀ ਕਮੇਟੀ ਬਣੀ ਹੈ, ਜਿਹਦਾ ਪੂਰਵ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਚੇਅਰਮੈਨ ਹੈ, ਉਹਦੇ ਵਿੱਚ 31 ਮੈਂਬਰ ਨੇ। 16 ਮੈਂਬਰ ਸਰਕਾਰ ਦੇ ਨੇ, 15 ਮੈਂਬਰ ਵਿਪਕਸ਼ੀ ਨੇ। ਉਹ 31 ਮੈਂਬਰਾਂ ਨੇ ਸਰਬਸੰਮਤੀ ਨਾਲ ਤਿਆਰ ਕਰਕੇ ਰਿਪੋਰਟ ਦਿੱਤੀ ਵੀ ਐਮਐਸਪੀ ਖਰੀਦ ਗਰੰਟੀ ਕਾਨੂੰਨ ਜਿਹੜਾ ਲਾਗੂ ਕਰੋ। ਤੇ ਫਿਰ ਅਸੀਂ ਕਹਿੰਦੇ ਨਾ ਪ੍ਰਧਾਨ ਮੰਤਰੀ ਨੂੰ, ਜਿਹਨੂੰ 2014 ਜਦੋਂ ਪਹਿਲੀ ਵਾਰ ਪ੍ਰਧਾਨ ਮੰਤਰੀ ਮਾਨਯੋਗ ਬਣੇ ਸੀ, ਉਦੋਂ ਮੱਥਾ ਟੇਕ ਕੇ ਅੰਦਰ ਟੱਪੇ ਸੀ। ਹੁਣ ਮੱਥੇ ਦੀ ਜਿਹੜਾ ਮੱਥਾ ਟੇਕੇ ਉਹਦਾ ਸਤਿਕਾਰ ਨੂੰ ਬਹਾਲ ਕਰੋ, ਉਹ ਕਮੇਟੀ ਦੀਆਂ ਸਿਫਾਰਸ਼ਾਂ ਲਾਗੂ ਕਰੋ। ਉਹ ਚਰਨਜੀਤ ਸਿੰਘ ਚੰਨੀ ਆਪਣਾ ਖਰੜਾ ਲੈ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਦੇ ਕੇ ਗਿਆ ਸੀ 550 ਪੇਜਾਂ ਦਾ। ਉਹ ਕਿਉਂ ਦੇ ਗਿਆ ਸੀ? ਉਹਦਾ ਇੱਕ ਮੀਨਿੰਗ ਸੀ। ਉਹਦਾ ਮਤਲਬ ਸੀ ਵੀ ਜਿਹੜਾ ਤੁਸੀਂ ਅੰਦੋਲਨ ਕਰ ਰਹੇ ਹੋ, ਜਿਹੜਾ ਤੁਸੀਂ 13 ਫਰਵਰੀ ਤੋਂ ਬੈਠੇ ਹੋ, ਤੁਹਾਡੀਆਂ 13 ਫਰਵਰੀ ਦੀਆਂ ਮੰਗਾਂ ਨੂੰ ਦੇਖਦੇ ਹੋਏ, ਤੁਹਾਡੇ ਅੰਦੋਲਨ ਨੂੰ ਦੇਖਦੇ ਹੋਏ ਮੈਂ ਖਰੜਾ ਦੇ ਦਿੱਤਾ, ਤਿਆਰ ਕਰਕੇ ਉਹਨਾਂ ਨੂੰ ਦੇ ਦਿੱਤਾ। ਉਹ ਚੀਜ਼
ਉਹ ਫਿਰ ਕਮੇਟੀ ਨੂੰ ਕਹੋ ਗਠਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜਿਹੜਾ ਪਾਰਲੀਮੈਂਟ ਦੇ ਵਿੱਚ ਬਣਾਇਆ ਜਾਂਦਾ, ਉਹਦੀ ਜਦੋਂ ਮੰਨੀ ਨਹੀਂ ਜਾਂਦੀ ਜੀ, ਫਿਰ ਇਹ ਸਰਕਾਰਾਂ ਦਾ ਦਾਇਰਾ ਕਿੱਥੇ ਰਹਿੰਦਾ, ਸਾਡਾ ਲੋਕਤੰਤਰ ਕਿੱਥੇ ਰਹਿੰਦਾ ਜੀ?
ਉਹੀ ਗੱਲ ਹੈ, ਜਦੋਂ ਫਿਰ ਉਸੇ ਗੱਲ ਤੇ ਸੋਹੀ ਸਾਹਿਬ ਦੇ ਜਵਾਬ ਆ ਗਿਆ ਵੀ ਜਦੋਂ ਆਹ ਚੀਜ਼ ਜਿਹੜੀ ਹੁਣ ਗੱਲ ਹੋ ਗਈ ਕਮੇਟੀ ਦੀ, ਕਮੇਟੀ ਪਾਰਲੀਮੈਂਟਰੀ ਕਮੇਟੀ ਹੈ, ਮਾਨਤਾ ਸਰਕਾਰ ਸੰਸਦ ਤੋਂ ਮਿਲੀ ਹੋਈ ਹੈ ਉਹਨੂੰ, ਤੇ ਉਹਦੀ ਕਮੇਟੀ ਦੀ ਰਿਪੋਰਟ ਤੇ ਅਲੱਗ ਹੋ ਗਈ। ਤੇ ਜਿਹੜਾ ਤੁਸੀਂ ਕਹਿੰਦੇ ਵੀ ਹਰਿਆਣੇ 'ਚ ਲਾਗੂ ਕਰਕੇ ਅਸੀਂ ਖਰੀਦ ਲਾਂਗੇ, ਸੰਭਵ ਨਹੀਂ ਹੈ। ਬਿਨਾਂ ਕੇਂਦਰ ਤੋਂ ਕੋਈ ਵੀ ਰਾਜ ਹੈ ਜਿਹੜਾ ਹੈ ਉਹ ਐਮਐਸਪੀ ਜਿਹੜੀ ਹੈ ਕਾਨੂੰਨ ਬਣਾ ਸਕਦਾ ਹੈ, ਲੇਕਿਨ ਪ੍ਰੋਕਿਉਰਮੈਂਟ ਨਹੀਂ ਕਰ ਸਕਦਾ।
ਉਹਨਾਂ ਦਾ ਇੱਕ ਹੋਰ ਵੀ ਉਹਨਾਂ ਨੇ ਬਿਆਨ ਦਿੱਤਾ ਜੀ, ਕਹਿੰਦੇ ਤੁਸੀਂ ਲਾਸ਼ਾਂ ਦੇ ਸਿਰ ਤੇ ਰਾਜਨੀਤੀ ਕਰ ਰਹੇ ਹੋ, ਤੁਸੀਂ ਸਿਆਸਤ ਕਰ ਰਹੇ ਹੋ, ਲਾਸ਼ਾਂ ਦੇ ਲੋਕਾਂ ਦੇ ਗਰੀਬ ਕਿਸਾਨਾਂ ਨੂੰ ਤੁਸੀਂ ਇੱਥੇ ਬਲੀ ਦਾ ਬੱਕਰਾ ਬਣਾ ਰਹੇ ਹੋ, ਉਹਨਾਂ ਦਾ ਕਿਹਾ।
ਉਹ ਮੈਂ ਜਵਾਬ ਵੀ ਦਿੱਤਾ ਸੀ, ਲੇਕਿਨ ਉਹ ਬੋਲਦੇ ਇੰਨਾ ਹੈ, ਮੈਂ ਵਰਡਿੰਗ ਨਹੀਂ ਬੋਲ ਸਕਦਾ।
ਮੈਂ ਉਹ ਇੱਥੇ ਕਲੀਅਰ
ਹਾਂ, ਬੋਲਦੇ ਹੈ ਨਾ, ਮੈਂ ਵਰਡਿੰਗ ਮੈਂ ਉਹ ਬੋਲ ਨਹੀਂ ਸਕਦਾ। ਅਸੀਂ ਮਰਿਆਦਾ 'ਚ ਆ, ਗੁਰੂ ਦਾ ਅੰਮ੍ਰਿਤਪਾਨ ਕੀਤਾ ਹੋਇਆ ਸੀ, ਉਹ ਸ਼ਬਦ ਨਹੀਂ ਬੋਲ ਸਕਦੇ। ਜੋ ਉਹਨੇ ਬੋਲਿਆ ਸੀ, ਬਹੁਤ ਕੁਝ ਬੋਲਣ ਨੂੰ ਜੀ ਕਰਦਾ। ਮੈਂ ਉਹਨਾਂ ਨੂੰ ਕਿਹਾ ਸੀ, ਲਾਸ਼ਾਂ ਦੀ ਰਾਜਨੀਤੀ ਤੁਸੀਂ ਕਰਦੇ ਹੋ, ਸ਼ੁਭਕਰਨ ਨੂੰ ਤੁਸੀਂ ਸ਼ਹੀਦ ਕੀਤਾ, ਪੰਜ ਕਿਸਾਨਾਂ ਦੇ ਅੱਖਾਂ ਲਈਆਂ, ਲਾਸ਼ਾਂ ਦੀ ਰਾਜਨੀਤੀ ਤੁਸੀਂ ਕੀਤੀ, 700 ਪਹਿਲੋਂ ਲੈ, ਲਖੀਮਪੁਰ ਖੀਰੀ ਕੀਤਾ, ਮੈਂ ਸਾਰਾ ਕੁਝ ਬੋਲਿਆ। ਤੇ ਜਿਹੜੀ ਗੱਲ ਤੁਸੀਂ ਕਹਿੰਦੇ ਵੀ ਗਰੀਬ ਕਿਸਾਨਾਂ ਨੂੰ ਮਾਰਦੇ ਹੋ, ਤੇ ਹੁਣ ਤਾਂ ਸਾਡਾ ਜਰਨੈਲ ਪਿਆ, ਹੁਣ ਕਿਉਂ ਕਿਹਾ ਉਹਨੇ ਫੈਸਲਾ ਕਿਉਂ ਲਿਆ ਵੀ ਮੇਰੇ ਕਿਸਾਨ ਨਹੀਂ ਫੱਟੜ ਹੋਣੇ ਚਾਹੀਦੇ, ਮੇਰੇ ਕਿਸਾਨ ਨਹੀਂ ਕਿਸੇ ਦਿੱਕਤ ਹੋਣੀ ਚਾਹੀਦੀ, ਮੈਂ ਲੈਣਾ, ਮੈਂ ਜਾਣਾ। ਤੇ ਉਹ ਤੋਂ ਬਾਅਦ ਲਾਈਨ ਲੱਗੀ ਹੋਈ ਹੈ। ਦੂਸਰਾ ਸੁਖਜੀਤ ਸਿੰਘ ਹਰਜੋ ਝੰਡੇ, ਤੀਸਰਾ ਇੰਦਰਜੀਤ ਸਿੰਘ ਕੋਟਪੁੱਟਾ, ਚੌਥਾ ਸੁਖਜਿੰਦਰ ਸਿੰਘ ਖੋਸਾ, ਲਾਈਨ ਲੱਗੀ ਹੋਈ ਹੈ ਅੱਗੇ। ਅਸੀਂ ਨਾਮ ਸਾਰੇ ਤਾਂ ਨਹੀਂ ਲੈਂਦੇ ਵੀ ਸਰਕਾਰ ਸਾਰਿਆਂ ਨੂੰ ਕਦੇ ਇਕੱਠਾ ਨਾ ਕਰ ਲੇ ਕੰਮ। ਇਹ ਲੰਬੀ ਲੜੀ ਲੱਗੀ ਹੋਈ ਹੈ। ਤੇ ਫਿਰ ਕੌਣ ਹੈ ਹੁਣ ਆਗੂ? ਆਗੂ ਜਾ ਰਿਹਾ ਹੈ ਕਿ ਕਿਸਾਨ ਜਾ ਰਿਹਾ ਹੈ? ਤੁਹਾਨੂੰ ਇਹ ਤੇ ਦਿਖ ਗਿਆ ਵੀ ਉਹਨਾਂ ਦੀਆਂ ਲਾਸ਼ਾਂ ਦੇ ਰਾਜਨੀਤੀ ਕਰਦੇ ਹੋ, ਤੁਹਾਨੂੰ ਇਹ ਨਹੀਂ ਦਿਖਿਆ ਜਿਹੜੀਆਂ ਤੁਹਾਡੀਆਂ ਗਲਤ ਨੀਤੀਆਂ ਕਰਕੇ ਖੁਦਕੁਸ਼ੀਆਂ ਕਰ ਰਹੇ ਨੇ, ਜਿਹੜੀਆਂ ਰੋਜ਼ ਲਾਸ਼ਾਂ ਆ ਰਹੀਆਂ ਨੇ। ਤੁਹਾਨੂੰ ਇਹ ਨਹੀਂ ਦਿਸਦਾ ਤੁਹਾਡੀਆਂ ਗੰਦੀਆਂ ਨੀਤੀਆਂ ਕਰਕੇ ਤਿਰੰਗੇ 'ਚ ਲਪੇਟ ਕੇ ਬਾਰਡਰਾਂ ਤੋਂ ਲਾਸ਼ਾਂ ਆ ਰਹੀਆਂ, ਤੁਸੀਂ ਸਿਆਸਤਾਂ ਕਰਦੇ ਹੋ। ਤੁਸੀਂ ਦੋਸਤੀ ਪਾਉਂਦੇ ਹੋ ਪਾਕਿਸਤਾਨ ਨਾਲ, ਪਾਕਿਸਤਾਨ ਨੂੰ ਭੰਡਦੇ ਹੋ। ਤੁਸੀਂ ਦੋਸਤੀ ਪਾਉਂਦੇ ਹੋ ਚਾਈਨਾ ਨਾਲ, ਚਾਈਨਾ ਨੂੰ ਭੰਡਦੇ ਹੋ। ਉਹ ਲਾਸ਼ਾਂ ਵੀ ਸਾਡੀਆਂ ਆਉਂਦੀਆਂ, ਸਾਡੇ ਕਿਸਾਨ ਮਜ਼ਦੂਰ ਦੇ ਬੱਚਿਆਂ ਦੀਆਂ ਆਉਂਦੀਆਂ। ਲਾਸ਼ਾਂ ਦੀ ਰਾਜਨੀਤੀ ਇਹ ਬੀਜੇਪੀ ਵਾਲੇ, ਆਰਐਸਐਸ ਵਾਲੇ ਕਰਦੇ ਆ, ਨਾ ਕਿ ਕਿਸਾਨ ਕਰਦੇ।
ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਆਇਆ ਜੀ, ਕਹਿੰਦੇ ਮਸਲੇ ਦਾ ਹੱਲ ਕੀਤਾ ਜਾਵੇ, ਕਿਉਂ ਇਹ ਤੋਂ ਇੱਕ ਸਾਈਡ ਤੇ ਚੁੱਪ ਧਾਰੀ ਬੈਠੀ ਆ ਸੈਂਟਰ ਸਰਕਾਰ, ਇਹਦਾ ਹੱਲ ਕਰਨਾ ਪੈਣਾ, ਇਹ ਅੱਖਾਂ ਮੀਚਣ ਨਾਲ ਬਿੱਲੀ ਨਹੀਂ ਭੱਜਦੀ ਕਬੂਤਰ ਦੇ, ਇਦਾਂ ਦੇ ਬਿਆਨ ਆਉਣੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਤੇ ਮਾਨਯੋਗ ਭਗਵੰਤ ਮਾਨ ਜੀ, ਮੁੱਖ ਮੰਤਰੀ ਪੰਜਾਬ, 29 ਦਿਨਾਂ ਬਾਅਦ ਉਹਨਾਂ ਵੀ ਅੱਖਾਂ ਖੋਲੀਆਂ, ਉਹਨਾਂ ਦਾ ਧੰਨਵਾਦ ਕਰਦੇ ਹਾਂ। 29 ਦਿਨ ਤੱਕ ਉਹਨਾਂ ਦੀਆਂ ਅੱਖਾਂ ਬੰਦ ਸੀ, ਉਹ ਵੀ ਅੱਖਾਂ ਬਿੱਲੀ ਨੂੰ ਵੇਖ ਕੇ ਮੀਚੀਆਂ ਹੋਈਆਂ ਸੀ ਉਹਨਾਂ ਨੇ। ਹੁਣ ਉਹਨਾਂ ਦੀਆਂ ਅੱਖਾਂ ਖੁੱਲ ਗਈਆਂ, ਉਹਨਾਂ ਟਵੀਟ ਕੀਤਾ, ਉਹਦਾ ਸਵਾਗਤ ਕਰਦੇ ਹਾਂ। ਤੇ ਅਸੀਂ ਉਹਦੇ ਨਾਲ ਨਾਲ ਹੁਣ ਇਹ ਵੀ ਕਹਿੰਦੇ ਹਾਂ, ਤੁਸੀਂ ਤੁਹਾਡੇ ਪੂਰੇ ਦੇਸ਼ ਦੀਆਂ ਮੰਗਾਂ ਨੂੰ ਲੈ ਕੇ ਜਿਹੜਾ ਅੰਦੋਲਨ ਚੱਲਿਆ, ਪੰਜਾਬ ਦੀ ਧਰਤੀ ਤੇ ਚੱਲ ਰਿਹਾ, ਤੇ ਇੱਕ ਸਰਮੌਰ ਆਗੂ ਸਾਡਾ ਉਸ ਅੰਦੋਲਨ ਨੂੰ ਜਿੱਤ ਵਾਸਤੇ ਆਪਣੇ ਪ੍ਰਾਣਾਂ ਦੀ ਤਿਆਗ ਕਰਨ ਨੂੰ, ਪ੍ਰਾਣਾਂ ਨੂੰ ਕੁਰਬਾਨ ਕਰਨ ਲਈ ਲੱਗਿਆ ਹੋਇਆ, ਤੇ ਤੁਸੀਂ ਕਿੰਨਾ ਕੁ ਸੀਰੀਅਸ ਹੋ? ਇੱਕ ਦਿਨ ਛੋਟਾ ਜਿਹਾ ਬਿਆਨ ਇੱਕ ਉਹ ਕੋਈ ਐਮਸੀ ਦੇ ਚੋਣਾਂ ਦੇ ਵਿੱਚ ਬਿਜੀ ਉੱਥੇ ਦੇ ਦਿੱਤਾ, ਉਹ ਵੀ ਤੁਹਾਡੇ ਵਰਗੇ ਜਿਹੜਾ ਚੌਥਾ ਸਤੰਭ ਹੈ, ਮੀਡੀਆ ਨੇ ਪੁੱਛਿਆ, ਉੱਤੇ 2 30 ਸੈਕਿੰਡ ਦਾ ਜਵਾਬ ਦੇ ਦਿੱਤਾ। ਕੱਲ ਤੁਸੀਂ ਟਵੀਟ ਕਰਤਾ, ਠੀਕ ਹੈ, ਕੀਤਾ ਟਵੀਟ। ਕੱਲੇ ਟਵੀਟ ਨਾਲ ਗੱਲ ਨਹੀਂ ਚੱਲਣੀ, ਤੁਸੀਂ ਅੱਗੇ ਆਓ, ਤੁਸੀਂ ਆਲ ਪਾਰਟੀ ਮੀਟਿੰਗ ਸੱਦੋ। ਸਾਰੇ ਜਿਹੜੇ ਆ ਟੀਵੀਆਂ ਤੇ ਬੋਲਦੇ, ਮੈਂ ਕੱਲ ਉਹਨੂੰ ਵੀ ਕਿਹਾ ਸੀ, ਸੋਈ ਨੂੰ ਵੀ ਕਿਹਾ ਸੀ, ਮੈਂ ਕਿਹਾ ਵੀ ਤੁਸੀਂ ਇੱਥੇ ਤੇ ਟਰ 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 ਕਰਦੇ ਹੋ, ਤੁਸੀਂ ਆਪ ਇਕੱਠੇ ਹੋ ਕੇ ਜਾਓ ਨਾ, ਜਾਓ ਪੰਜਾਬ ਦੇ ਵੀ ਸਾਰੇ ਪੰਜਾਬ ਵਾਲੇ ਜਿੰਨੇ ਕਿਸੇ ਵੀ ਪਾਰਟੀ ਦੇ ਹੋ, ਤੁਸੀਂ ਕਹੋ ਮਾਨਯੋਗ ਪ੍ਰਧਾਨ ਮੰਤਰੀ ਨੂੰ ਵੀ ਕੀ ਕਰ ਰਹੇ ਹੋ, ਕਿਉਂ ਮਰਾ ਰਹੇ ਹੋ ਸਾਡਿਆਂ ਨੂੰ, ਕਿਉਂ ਨਹੀਂ ਲਾਗੂ ਕਰਦੇ ਜਿਹੜੇ ਵਾਅਦੇ ਕੀਤੇ ਹੋਏ, ਕਿਉਂ ਨਹੀਂ ਬੋਲਦੇ? ਤੇ ਇਸ ਕਰਕੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੂੰ ਵੀ ਅੱਗੇ ਆ ਕੇ ਇਹ ਕੰਮ ਕਰਨਾ ਚਾਹੀਦਾ ਸੀ। ਬਹੁਤ ਲੇਟ ਨੇ, ਬਹੁਤ ਇਗਨੋਰ ਕੀਤਾ ਉਹਨਾਂ ਨੇ ਸਾਨੂੰ, ਬਹੁਤ ਕੁਝ ਉਹਨਾਂ ਦੇ ਵੀ ਗਿਲੇ ਨੇ, ਲੇਕਿਨ ਇਹ ਮੰਗ ਵੱਡੀ ਆ। ਉਹ ਅੱਗੇ ਆਉਂਦੇ ਹੋਏ ਆਲ ਪਾਰਟੀ ਮੀਟਿੰਗ ਸੱਦ ਕੇ ਇਸ ਮਸਲੇ ਦੀ ਜਿਹੜੀ ਸਾਡੀ ਇਹ ਆਵਾਜ਼ ਆ, ਇਹ ਮੰਗਾਂ ਜਿਹੜੀਆਂ ਮੰਨੀਆਂ ਹੁਣ ਲਾਗੂ ਕਰਾਉਣ ਵਾਸਤੇ ਦੇਸ਼ ਦੇ ਪ੍ਰਧਾਨ ਮੰਤਰੀ ਕੋਲ, ਸਾਡੇ ਪ੍ਰਧਾਨ ਮੰਤਰੀ ਕੋਲ ਜਾ ਕੇ ਉਹਨਾਂ ਨੂੰ ਇਹ ਮੰਗਾਂ ਮੰਨਣ ਲਈ ਜਿਹੜਾ ਹੈ ਮਜਬੂਰ ਕਰਨ।
ਪਹਿਲਾਂ ਉਹਨਾਂ ਨੇ ਮੀਟਿੰਗਾਂ ਵੀ ਕਰਾਈਆਂ ਨੇ ਜੀ, ਸਟਾਰਟਿੰਗ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਮੀਟਿੰਗਾਂ ਹੋਈਆਂ ਨੇ। ਅੱਜ ਉਹਨਾਂ ਦਾ ਇੱਕ ਵਫਦ ਵੀ ਆ ਰਿਹਾ ਹੈ, ਉਹਨਾਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ, ਉਹ ਵੀ ਪਹੁੰਚ ਰਹੇ ਨੇ।
ਦੇਖੋ, ਸਭ ਤੋਂ ਵੱਡੀ ਗੱਲ ਇਸ ਅੰਦੋਲਨ ਦੀ ਕੀ ਹੈ, ਇੱਥੇ ਕੋਈ ਵੀ ਆਉਂਦਾ ਹੈ, ਕੋਈ ਮਤਲਬ ਡੱਲੇਵਾਲ ਦਾ ਹਾਲ ਚਾਲ ਜਾਣਨ ਆਉਂਦਾ, ਗੱਲਬਾਤ ਕਰਨ ਆਉਂਦਾ, ਚਾਹੇ ਕਿਸੇ ਵੀ ਪਾਰਟੀ ਦਾ, ਕਿਸੇ ਵੀ ਧਰਮ ਦਾ, ਕਿਸੇ ਭਰਾਤਰੀ ਜਥੇਬੰਦੀ ਦਾ, ਮੈਂ ਤੁਹਾਨੂੰ ਪਹਿਲਾਂ ਵੀ ਦੁਬਾਰਾ ਰਿਪੀਟ ਕਰ ਦਿੰਦਾ, ਅਸੀਂ ਉਹਨਾਂ ਨੂੰ ਕਦੇ ਨਹੀਂ ਰੋਕਿਆ, ਆਉਣੇ ਆ, ਸਤਿਕਾਰ ਕਰਦੇ ਹਾਂ, ਕਿਉਂਕਿ ਅਸੀਂ ਇਸ ਹਾਲਾਤ ਤੇ ਵੀ ਉਹ ਜਿਹੜੇ ਡੱਲੇਵਾਲ ਜੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਆ, ਠੀਕ ਆ, ਆ ਰਹੇ, ਉਹ ਗੱਲ ਰੱਖਦੇ ਆ, ਉਹ ਕੀ ਗੱਲ ਕਰਦੇ, ਉਹ ਤੋਂ ਬਾਅਦ ਸਾਡੀ ਮੋਰਚਾ ਤੈਅ ਕਰੂਗਾ, ਕਿਉਂਕਿ ਸਾਡੇ ਮੋਰਚੇ ਤੋਂ ਬਾਅਦ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ 'ਚ ਗੱਲ ਹੋ ਗਈ, ਉਸ ਤੋਂ ਬਾਅਦ ਦੂਸਰਾ ਫੋਰਮ ਕਿਸਾਨ ਮਜ਼ਦੂਰ ਮੋਰਚਾ, ਦੋਨਾਂ ਫੋਰਮਾਂ ਦੀ ਮੀਟਿੰਗ ਹੋ ਗਈ। ਉਸ ਤੋਂ ਬਾਅਦ ਜਿਹੜਾ ਅੱਗੇ ਦੀ ਰਣਨੀਤੀ ਉਹ ਤੈਅ ਕੀਤੀ ਜਾਊਗੀ। ਉਹ ਪਤਾ ਲੈਣ ਆਉਂਦੇ ਆ, ਗੱਲਬਾਤ ਲੈ ਕੇ ਆਉਂਦੇ ਆ, ਸੈਂਟਰ ਦੀ ਗੱਲਬਾਤ ਲੈ ਕੇ ਆਉਂਦੇ ਆ, ਸਟੇਟ ਦੀ ਗੱਲਬਾਤ ਲੈ ਕੇ ਆ, ਉਹ ਮਿਲਣ ਤੋਂ ਬਾਅਦ ਪਤਾ ਲੱਗੂਗਾ।
ਤੇ ਹੁਣ ਕਿਸ ਤਰ੍ਹਾਂ ਦੇਖਦੇ ਹੋ ਜੀ, ਮੀਟਿੰਗਾਂ ਦਾ ਦੌਰ ਸੰਯੁਕਤ ਮੋਰਚੇ ਨਾਲ ਜਾਰੀ ਆ, ਕੀ ਲੱਗ ਰਿਹਾ ਕਿੱਥੇ ਕੁ ਜਾ ਕੇ ਗੱਲ ਖੜੂਗੀ, ਕੀ ਏਕਾ ਹੋਊਗਾ, ਸਾਥ ਦੇਣਗੇ ਉਹ ਅੰਦੋਲਨ ਦੇ ਵਿੱਚ ਆ ਕੇ? ਇਹੀ ਕਿਹਾ ਜਾ ਰਿਹਾ ਅਸੀਂ ਆਪਣੇ ਤੌਰ ਤੇ ਅੰਦੋਲਨ ਲੜ ਰਹੇ ਹਾਂ, ਪਰ ਸਾਥ ਨਹੀਂ, ਉੱਥੇ ਨਹੀਂ ਜਾ ਸਕਦੇ।
ਇਸ ਅੰਦੋਲਨ ਨੂੰ ਇਹ ਪੂਰਾ ਏਕਤਾ ਹੈ। ਇਸ ਅੰਦੋਲਨ ਦੀਆਂ ਮੰਗਾਂ ਨੂੰ, ਜਿਹੜਾ ਮੰਗਾਂ ਦੇ ਨਾਲ ਸਹਿਮਤ ਹੈ, ਉਹਨਾਂ ਸਾਰਿਆਂ ਦਾ ਏਕਾ ਹੈ, ਕਿਸਾਨਾਂ ਦਾ, ਆਵਾਮ ਦਾ ਏਕਾ ਹੈ। ਜਿਹੜੇ ਇਹਨਾਂ ਮੰਗਾਂ ਨਾਲ ਸਹਿਮਤ ਨਹੀਂ ਹੈ, ਜਿਹੜੇ ਸਰਕਾਰ ਦੇ ਹੱਕ 'ਚ ਭੁਗਤਦੇ ਨੇ, ਜਿਹੜੇ ਪੈਰਲਲ ਪ੍ਰੋਗਰਾਮ ਦੇ ਕੇ ਇਸ ਅੰਦੋਲਨ ਨੂੰ ਡੀਰੇਲ ਕਰਨਾ ਚਾਹੁੰਦੇ ਨੇ, ਜਿਹੜੇ ਚਾਹੁੰਦੇ ਨੇ ਵੀ ਡੱਲੇਵਾਲ ਦੇ ਜਿਹੜੇ ਖਿਲਾਫਤ ਵਾਲੇ ਨੇ ਵੀ ਠੀਕ ਹੈ, ਵੀ ਮੈਂ ਬਹੁਤ ਕੌੜੇ ਸ਼ਬਦ, ਕੜਵੇ ਸ਼ਬਦ ਹੈ, ਮਤਲਬ ਮਨ ਭਰ ਕੇ ਕਹਿਣਾ, ਜਿਹੜੇ ਚਾਹੁੰਦੇ ਨੇ ਵੀ ਡੱਲੇਵਾਲ ਦਾ ਕੰਡਾ ਨਿਕਲ ਜੇ, ਉਹ ਭਾਵੇਂ ਨਾ ਆਉਣ, ਬਾਕੀ ਸਾਰੇ ਇੱਥੇ ਆ ਰਹੇ। ਮਤਲਬ ਇਹ ਭਰੇ ਮਨ ਨਾਲ ਕਹਿ ਰਿਹਾ ਮੈਂ ਵੀ ਕਈ ਸਾਥੀ ਐਵੇਂ ਦੇ ਨੇ ਵੀ ਠੀਕ ਹੈ ਵੀ ਇਹ ਹੀ ਅੜਦਾ ਹੈ। ਦਿੱਲੀ ਵੀ ਇਹ ਅੜਿਆ ਸੀ ਵੀ ਐਮਐਸਪੀ ਚਾਹੀਦੀ ਹੈ, ਇੱਥੇ ਵੀ ਇਹ ਅੜਦਾ ਐਮਐਸਪੀ ਚਾਹੀਦੀ ਹੈ, ਇੱਥੇ ਵੀ ਇਹ ਕਰਦਾ ਵੀ ਕਿਸਾਨ ਦੀ ਮੰਗ ਚਾਹੀਦੀ, ਕਰਜ਼ਾ ਮਾਫੀ ਚਾਹੀਦੀ ਹੈ, ਵੀ ਇਹਦਾ ਕੰਡਾ ਨਿਕਲ ਲੈਣ ਦਿਓ। ਉਹ ਨਹੀਂ ਆਉਣਗੇ, ਬਾਕੀ ਸਾਰੇ ਆ ਰਹੇ ਆ।
ਰੜਕਦੇ ਨੇ ਜੀ ਅੱਖਾਂ 'ਚ?
ਬਿਲਕੁਲ ਰੜਕਦੇ ਨੇ। ਜਦੋਂ ਮੰਗ ਕਿਸਾਨ ਦੀ ਉਠਾਉਂਦਾ ਹੈ ਤੇ ਜਿਹੜੇ ਜਿਨ੍ਹਾਂ ਨੇ ਚੱਲਣਾ ਚਾਈਨਾ ਤੋਂ, ਰਸ਼ੀਆ ਤੋਂ ਆ, ਉਹਨਾਂ ਨੂੰ ਤਾਂ ਰੜਕਣਗੇ ਨਾ। ਇਸ ਕਰਕੇ ਉਹਨਾਂ ਦੀ ਰੜਕ ਆ। ਬਾਕੀ ਜਿੰਨੇ ਵੀ ਲੋਕ ਨੇ, ਏਕਾ ਪੂਰਾ ਹੈ, ਸਾਰੇ ਲੋਕ ਆ ਰਹੇ ਆ, ਕੋਈ ਦਿੱਕਤ ਨਹੀਂ।
ਫਿਰ ਜੀ ਜੇ ਇਦਾਂ ਰੜਕਦੇ ਨੇ, ਸਰਕਾਰਾਂ ਵੀ ਚਾਹੁੰਦੀਆਂ ਨੇ, ਹੋਰਾਂ ਦੇ ਵੀ ਰੜਕਦੇ ਨੇ, ਫਿਰ ਬਹੁਤ ਸਾਰੇ ਆਗੂਆਂ ਨੇ ਇਹ ਵੀ ਕਹਿਣਾ ਕਿ ਇਦਾਂ ਦਾ ਫੈਸਲਾ ਕਿਉਂ ਲੈਣਾ ਸੀਗਾ ਮਰਨ ਵਰਤ ਦਾ?
ਨਹੀਂ, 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 ਇਹ ਫੈਸਲਾ ਕਿਸੇ ਦੇ ਕਹਿਣ ਤੇ ਥੋੜ੍ਹਾ ਜਿਹਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਆਪਣੇ ਪੂਰੇ ਨਿਸ਼ਚੈ ਕਰਕੇ ਲਿਆ ਹੋਇਆ ਹੈ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ, ਮੇਰੇ ਤੋਂ ਮਰਦੇ ਨਹੀਂ ਦੇਖੇ ਜਾਂਦੇ, ਮੇਰੇ ਤੋਂ ਸ਼ੁਭਕਰਨ ਹੋਰ ਨਹੀਂ, ਮੈਂ ਹੋਰ ਸ਼ੁਭਕਰਨ ਨਹੀਂ ਦੇਖ ਸਕਦਾ। ਮੈਂ 7 ਲੱਖ ਕਿਸਾਨਾਂ ਦੀ ਕੁਰਬਾਨੀ ਦੇਖ ਲਈ, ਮੈਂ ਹੋਰ ਨਹੀਂ ਦੇਖ ਸਕਦਾ। ਫੈਸਲਾ ਲਿਆ ਉਹਨਾਂ ਨੇ, ਠੋਕ ਕੇ ਲਿਆ ਔਰ ਉਹਨਾਂ ਦੇ ਨਾਲ ਪੂਰਾ ਦੇਸ਼ ਖੜਾ ਹੈ। ਸਾਨੂੰ ਜਿਹੜਾ ਦੇਸ਼ ਦਾ ਸਪੋਰਟ ਹੈ, ਜਿਹੜਾ ਕਿਸਾਨ ਮਜ਼ਦੂਰ ਦਾ, ਆਵਾਮ ਦਾ ਸਪੋਰਟ ਹੈ, ਮਿਲ ਰਿਹਾ ਹੈ। ਸਾਰੇ ਲੋਕ ਆ ਰਹੇ ਨੇ। ਤੁਸੀਂ ਦੇਖੋ, 30 ਤਰੀਕ ਨੂੰ ਬੰਦ ਆ, ਉਸ ਕਰਕੇ ਕੱਲ ਮੀਟਿੰਗ ਸੱਦੀ ਗਈ 26 ਤਰੀਕ ਵਾਲੀ। ਕੱਲ ਸਾਰੇ ਜਿਹੜੇ ਜਿੰਨੇ ਵੀ ਦੂਜੇ ਅਲੱਗ-ਅਲੱਗ ਟ੍ਰੇਡ ਯੂਨੀਅਨ ਆ, ਅਲੱਗ-ਅਲੱਗ, ਚਾਹੇ ਕੋਈ ਬਾਰ ਐਸੋਸੀਏਸ਼ਨ ਹੈ, ਚਾਹੇ ਮੁਲਾਜ਼ਮ ਯੂਨੀਅਨ ਹੈ, ਚਾਹੇ ਕੋਈ ਵੀ ਟਰਾਂਸਪੋਰਟ ਯੂਨੀਅਨ, ਸਾਰੀਆਂ ਕੱਲ ਨੂੰ ਇੱਥੇ ਜਿਹੜਾ ਮਾਹੀ ਹੋਟਲ ਨਾਲ ਹੀ ਸਟੇਜ ਦੇ ਪਰਲੇ ਬੰਨੇ ਮੀਟਿੰਗ ਰੱਖੀ, ਉਹ ਆਉਣਗੇ। ਉਸ ਤੋਂ ਬਾਅਦ 26 ਤਰੀਕ ਨੂੰ ਕੱਲ ਹੀ ਪੰਜਾਬ ਨੂੰ ਛੱਡ ਕੇ ਪੂਰੇ ਰਾਜਾਂ ਦੇ ਵਿੱਚ ਪ੍ਰੋਗਰਾਮ ਕੀਤੇ ਜਾ ਰਹੇ ਆ। ਜਿਹੜਾ ਕੱਲ ਸਾਡਾ 24 ਤਰੀਕ ਨੂੰ ਕੈਂਡਲ ਮਾਰਚ ਹੋਇਆ, ਅਸੀਂ ਸੋਚ ਵੀ ਨਹੀਂ ਸਕਦੇ ਕਿੱਥੇ ਕਿੱਥੇ ਹੋਇਆ। ਬੂੰਦੀ, ਕੋਟਾ, ਬਾਰਾ, ਟੋਂਕ, ਰਾਜਸਥਾਨ 'ਚ ਦੂਰ ਦੂਰ ਤੱਕ, ਵਿਦੇਸ਼ਾਂ ਦੇ ਵਿੱਚ, ਆਪਣਾ ਅਸਾਮ ਤੇ ਦਕਸ਼ਣ ਭਾਰਤ, ਪੂਰਬ ਭਾਰਤ, ਪੱਛਮ ਭਾਰਤ, ਚੰਡੀਗੜ੍ਹ ਤੱਕ ਵੀ। ਚੰਡੀਗੜ੍ਹ ਤਿੰਨ ਚਾਰ ਜਗ੍ਹਾ ਹੋਇਆ, ਇੱਕ ਜਗ੍ਹਾ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਵੀ ਕੀਤੀ, ਤਾਂ ਵੀ ਹੋਇਆ। ਮਤਲਬ ਹਮਾਇਤ ਤੇ ਡੱਲੇਵਾਲ ਦੀ ਸੋਚ ਤੇ ਸਾਰੇ ਪਹਿਰਾ ਦੇ ਰਹੇ ਨੇ, ਡੱਲੇਵਾਲ ਦੀਆਂ ਮੰਗਾਂ ਦਾ ਸਮਰਥਨ ਕਰ ਰਹੇ ਨੇ, ਡੱਲੇਵਾਲ ਦੇ ਨਾਲ ਲੋਕ ਖੜ ਰਹੇ ਨੇ।
ਧੰਨਵਾਦ ਜੀ। ਸੋ ਇਹ ਸਨ ਲਖਵਿੰਦਰ ਸਿੰਘ ਸਿਰਸਾ ਜੀ, ਜਿਹੜੇ ਕਹਿ ਰਹੇ ਨੇ ਕਿ ਡੱਲੇਵਾਲ ਦੀਆਂ ਮੰਗਾਂ ਦੇ ਨਾਲ ਲੋਕ ਸਮਰਥਨ ਕਰ ਰਹੇ ਨੇ, ਲੋਕ ਜੁੜ ਰਹੇ ਨੇ। ਬਹੁਤ ਸਾਰੇ ਲੋਕ ਇਹ ਵੀ ਚਾਹੁੰਦੇ ਨੇ ਕਿ ਡੱਲੇਵਾਲ ਸਾਹਿਬ ਦਾ ਜਿਹੜਾ ਕੰਡਾ ਹੈ, ਇਹਨਾਂ ਨੇ ਭਾਵੁਕ ਹੋ ਕੇ ਸ਼ਬਦ ਕਹੇ ਕਿ ਕੱਢਿਆ ਜਾਵੇ ਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਵੀ ਕਿਹਾ ਕਿ ਡੱਲੇਵਾਲ ਸਾਹਿਬ ਨਹੀਂ ਚਾਹੁੰਦੇ ਕਿ ਅਸੀਂ ਆਪਣੇ ਪੁੱਤਾਂ ਦੀਆਂ ਲਾਸ਼ਾਂ ਢੋਈਏ। ਉਹਨਾਂ ਦੀ ਇੱਕ ਵੀਡੀਓ ਵੀ ਕਾਫੀ ਵਾਇਰਲ ਹੋ ਰਹੀ ਆ ਕਿ ਅਸੀਂ ਨਹੀਂ ਚਾਹੁੰਦੇ ਉਹ ਜ਼ਮੀਨਾਂ ਦਾ ਅਸੀਂ ਕੀ ਕਰਨਾ ਹੈ ਜੇ ਸਾਡੇ ਪੁੱਤ ਨਾ ਰਹੇ। ਉਹ ਵੀਡੀਓ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋ ਰਹੀ ਆ। ਇਹ ਗੱਲਾਂ ਇਹਨਾਂ ਨੇ ਆਖੀਆਂ ਨੇ। ਸੋ ਸਰਕਾਰ ਨੂੰ ਮੰਗਾਂ ਮੰਨਣ ਦੇ ਲਈ ਜਿਹੜਾ ਇਹ ਅੰਦੋਲਨ ਚੱਲ ਰਿਹਾ, ਮਨਵਾਉਣ ਦੇ ਲਈ ਸਰਕਾਰ ਕਦੋਂ ਮੰਨਦੀ ਆ, ਕੀ ਫੈਸਲੇ ਆਉਂਦੇ ਨੇ, ਤਾਂ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਖਨੌਰੀ।